ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਾਈ ਅੱਜ ਅਸੀਂ ਖੜ੍ਹੇ ਹਾਂ ਪਿੰਡ ਅਮਲਾ ਸਿੰਘ ਵਾਲੇ, ਪੰਜਾਬ ਜੂਸ ਹੱਬ, ਜਿੱਥੇ ਬਾਈ ਆਪਣੇ ਪੰਜਾਬੀ ਭਰਾ ਨੇ ਜੂਸ ਦਾ ਕੰਮ ਕੀਤਾ। ਬਾਈ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਪੰਜਾਬੀ ਭਰਾ ਇਹੋ ਜਿਹਾ ਕੰਮ ਕਰਦੇ ਨੇ, ਹੈ ਨਾ। ਅਤੇ ਬਾਈ ਇਹਦੇ ਵਿੱਚ ਸ਼ਰਮ ਸੁਰਮ ਵਾਲੀ ਕੋਈ ਗੱਲਬਾਤ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਆ ਆਪਣੇ ਹੱਥੀਂ ਕਿਰਤ ਹੈਗੀ। ਮਤਲਬ ਜਿਹੜੇ ਭਈਏ ਜਾਂ ਹੋਰ ਕੋਈ ਕੰਮ ਕਰਦੇ, ਉਹ ਵੀ ਬੰਦੇ ਨੇ ਬਾਈ ਸਾਰੇ, ਮਤਲਬ ਕੰਮ ਕਰ। ਬਹੁਤ ਖੁਸ਼ੀ ਹੁੰਦੀ ਜਦੋਂ ਆਪਣਾ ਪੰਜਾਬੀ ਭਰਾ ਇਹ ਕੰਮ ਕਰਦਾ ਗਾ। ਗੰਨੇ ਦਾ ਬਾਈ ਸ਼ੁੱਧ ਜੂਸ ਹੈ ਨਾ, ਮਤਲਬ ਸਾਫ ਸੁਥਰਾ ਕੰਮ, ਫਰੈਸ਼ ਜੂਸ ਬਾਈ, ਕੋਈ ਪਾਣੀ ਦੀ ਮਿਲਾਵਟ ਨਹੀਂ, ਕੁਛ ਨਹੀਂ, ਪੂਰਾ ਵਧੀਆ ਬਾਈਆਂ ਦਾ ਕੰਮ ਹੈਗਾ। ਅਤੇ ਇਹ ਹੈਗਾ ਹਮੀਦੀ ਰੋਡ 'ਤੇ ਪਿੰਡ ਅਮਲਾ ਸਿੰਘ ਵਾਲੇ ਵੀਰੇ, ਪੰਜਾਬ ਫੂਡ ਹੱਬ। ਇਹ ਦੁਕਾਨ ਬਾਈ 8:30 ਤੋਂ ਸ਼ਾਮ 8:30 ਵਜੇ ਤੱਕ ਖੁੱਲ੍ਹੀ ਰਹਿੰਦੀ ਆ, ਜਦੋਂ ਮਰਜ਼ੀ ਆਓ ਬਾਈ। ਅਤੇ ਆਹ ਰੋਡ ਚੱਲਦਾ ਗਾ ਵੀਰੇ ਇੱਥੇ, ਠੀਕ ਆ। ਅਤੇ ਆਹ ਪਿੰਡ ਅਮਲਾ ਸਿੰਘ ਵਾਲੇ ਤੋਂ ਹਮੀਦੀ ਨੂੰ ਰੋਡ ਜਾਂਦਾ ਗਾ। ਅਤੇ ਬਾਈ ਨੇ ਬਾਈ ਬੈਠਣ ਵਾਸਤੇ ਇੱਕ ਕਮਰਾ ਹੋਰ ਤਿਆਰ ਕਰਦਾ ਬਾਈ ਇੱਥੇ। ਕਹਿੰਦਾ ਆਪਾਂ ਉਹ ਕਰਾਂਗੇ ਵੀ ਕਈ ਵਾਰ ਜਿਵੇਂ ਬਰਗਰ ਹੋਰ ਮਤਲਬ ਲਟਰਮ ਪਟਰਮ ਹੈ ਨਾ, ਜਿਹੜੇ ਵੀ ਖਾਣ ਚੀਜ਼, ਉਹ ਬੈਠਣ ਵਾਸਤੇ ਕੁਰਸੀਆਂ ਕੁਰਸੀਆਂ, ਏਸੀ ਹਾਲ ਪੂਰਾ ਵਧੀਆ ਬਣਾਉਣਾ ਬਾਈ। ਅਤੇ ਕੰਮ ਚੱਲ ਰਿਹਾ ਜੀ, ਸਟਾਰਟਿੰਗ ਹੈ ਬਾਈ, ਨਿਉਆਂ ਨੂਆਂ ਭਰੀਆਂ ਨੇ। ਤੁਹਾਨੂੰ ਇੱਕ ਹੋਰ ਗੱਲ ਦੱਸਦੇ ਹਾਂ ਬਾਈ ਦੀ। ਆਹ ਬਾਈ ਨੇ ਵੀਰੇ ਇੱਕ ਗੰਨਾ ਵੀ ਆਪਦਾ ਤਿਆਰ ਕੀਤਾ। ਕਹਿੰਦਾ ਬਈ ਆਪਾਂ ਮੁੱਲ ਵੀ ਨਹੀਂ ਲੈ ਕੇ ਆਉਣਾ, ਕਿਉਂਕਿ ਵਿੱਚ ਗੰਨੇ ਹੈ ਨਾ ਕਾਣੇ ਮੀਣੇ ਹੁੰਦੇ ਨੇ, ਬੇਕਾਰ ਗੰਨੇ ਹੁੰਦੇ ਨੇ। ਬਾਈ ਨੇ ਸਾਰਾ ਇੱਖ ਵੀ ਆਪਦਾ ਬੀਜ ਲਿਆ। ਕਹਿੰਦਾ ਗਾਹਾਂ ਨੂੰ ਆਪਾਂ ਆਪਦੇ ਹੀ ਇੱਥੇ ਇੱਖ ਲਾ ਕੇ ਆਪਦੇ ਜੂਸ ਤਿਆਰ ਕਰਿਆ ਕਰਾਂਗੇ ਬਾਈ। ਅਤੇ ਹੁਣ ਬਾਈ ਕੇਲੇ ਦਾ, ਬਨਾਨਾ ਸ਼ੇਕ, ਮੈਂਗੋ ਸ਼ੇਕ, ਗੰਨੇ ਦਾ ਸਾਰੇ ਜੂਸ ਤਿਆਰ ਕਰਦੇ ਨੇ। ਅਤੇ ਗਾਹਾਂ ਨੂੰ ਬਾਈ ਨੇ ਵੱਡਾ ਪ੍ਰੋਜੈਕਟ ਲਾਉਣਾ, ਮਤਲਬ ਹਾਲ ਪਾਤਾ ਬਾਈ ਨੇ 20-13 ਦਾ ਵੱਡਾ, ਠੀਕ ਆ ਬਾਈ। ਇੱਥੇ ਬੈਠਣ ਵਾਸਤੇ ਮਤਲਬ ਜਿਹੜੇ ਗਰਮੀ ਦੇ ਵਿੱਚ ਆਇਆ ਕਰਨਗੇ ਕਸਟਮਰ ਹੈ ਨਾ, ਉਹਨਾਂ ਨੂੰ ਬੈਠਣ ਵਾਸਤੇ ਸ਼ਾਂਤੀ ਮਿਲਿਆ ਕਰੂਗੀ, ਬਹਿ ਕੇ ਖਾ ਪੀ ਸਕਦਾ ਬਾਈ। ਅਤੇ ਆਹ ਗੰਨਾ ਵੀ ਬਾਈ ਨੇ ਤਿਆਰ ਕੀਤਾ ਗਾ। ਅਤੇ ਬਾਈ ਜਿਹਨੂੰ ਵੀ ਬਾਈ ਦਾ ਕੰਮ ਵਧੀਆ ਲੱਗਿਆ, ਆਪਣੇ ਪੰਜਾਬੀ ਭਰਾ ਦਾ ਕੰਮ ਵਧੀਆ ਲੱਗਿਆ, ਵੀਡੀਓ ਵੱਧ ਤੋਂ ਵੱਧ ਕਰ ਦਿਆ ਕਰੋ ਸ਼ੇਅਰ। ਅਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਫੇਰ, ਠੀਕ ਆ ਜੀ। ਚਲੋ ਬਾਈ, ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ ਵੀਰੇ। ਲੈ ਬਾਈ, ਇੱਕਦਮ ਫਰੈਸ਼ ਜੂਸ ਹੈਗਾ, ਪੰਜਾਬ ਜੂਸ ਹੱਬ। ਲੈ ਜਿਹਨੂੰ ਆਪਣੇ ਪੰਜਾਬੀ ਭਰਾ ਦਾ ਕੰਮ ਵਧੀਆ ਲੱਗਿਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ, ਠੀਕ ਆ। ਆਹ ਬੈਠਣ ਵਾਸਤੇ ਵੀ ਵਧੀਆ ਹਾਲ ਬਣਾਇਆ ਹੋਇਆ, ਦੇਖੋ ਪੂਰੀ ਰਾਜਿਆਂ ਵਾਲੀ ਫੀਲਿੰਗ ਆਉਂਦੀ ਹੈ ਬਾਈ, ਪੂਰਾ ਵਧੀਆ ਕੰਮ ਕਰਿਆ ਹੋਇਆ ਬਾਈ ਦਾ, ਦੇਖੋ। ਠੀਕ ਆ ਜੀ। ਲੈ ਬਾਈ, ਵੀਡੀਓ ਸ਼ੇਅਰ ਕਰਿਓ, ਧੰਨਵਾਦ ਬਾਈ।